ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ YouTube ਤੇ ਜਾ ਕੇ ਮਾਲਵਾ ਟਰੈਕਟਰ ਨੂੰ ਫੋਲੋ ਜ਼ਰੂਰ ਕਰ ਲਓ, ਸਬਸਕ੍ਰਾਈਬ, ਤਾਂ ਜੋ ਨਵੀਂ ਅਪਡੇਟ ਤੁਹਾਨੂੰ ਪਹਿਲਾਂ ਮਿਲ ਸਕੇ। ਜੌਂਡੀਅਰ 17 ਮਾਡਲ ਆ ਤੇ 855 ਜਿਹੜਾ 19 ਮਾਡਲ ਟਰੈਕਟਰ। ਹਾਂਜੀ ਵੀ ਸੋ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ 855 ਤੇ ਜੌਂਡੀਅਰ 5310। ਤੇ ਉਹ ਟਰੈਕਟਰ ਜਿਹੜਾ 17 ਮਾਡਲ ਆ ਤੇ 855 ਜਿਹੜਾ ਇਹ 19 ਮਾਡਲ ਟਰੈਕਟਰ ਹੈਗਾ। ਤੇ ਦੋਨੇ ਟਰੈਕਟਰ ਵਿਕਾਊ ਨੇਗੇ। ਤੇ ਜਿਹੜੇ ਵੀ ਵੀਰ ਨੂੰ ਚਾਹੀਦੇ ਨੇ ਹਨਾ, ਤਾਂ ਕੰਟੈਕਟ ਕਰ ਲਿਓ ਤੇ ਨੰਬਰ ਵਗੈਰਾ ਆਪਾਂ ਦੇਵਾਂਗੇ। ਦੋਨੇ ਟਰੈਕਟਰ ਪੰਜਾਬ ਨੰਬਰ ਨੇ। ਤੇ ਮੇਨ ਗੱਲ ਕਰੀਏ ਕੰਡੀਸ਼ਨ ਪੱਖੋਂ ਟਰੈਕਟਰ ਜਿਹੜੇ ਬਿਲਕੁਲ ਸਾਫ਼ ਪਏ ਨੇ, ਨਾਲ ਦੇ ਟਾਇਰਾਂ 'ਚ ਨੇ ਦੋਨੇ ਟਰੈਕਟਰ। ਤੇ ਬਾਡੀ ਲਾਈਨ ਦੇ ਟਰੈਕਟਰ ਤੁਹਾਨੂੰ ਦੱਸ ਦਈਏ ਵੀ ਪੂਰੇ ਸਾਫ਼ ਨੇਗੇ, ਕਿਸੇ ਪਾਸੇ ਵੀ ਟਰੈਕਟਰ ਦੇ ਰੰਗ ਪੇਂਟ ਨਹੀਂ, ਸਾਰਾ ਟਰੈਕਟਰ A to Z original ਹੈਗਾ। ਤੇ ਇਹ ਚੱਲਿਆ ਕਿੰਨੇ ਕੁ ਘੰਟੇ ਹੈਗਾ ਜੌਂਡੀਅਰ? 2000 ਘੰਟਾ ਜਿਹੜਾ ਚੱਲਿਆ ਹੋਇਆ ਮਿੱਤਰੋ ਜੌਂਡੀਅਰ 5310। ਤੇ ਇਹ ਹਿੱਸਾ ਟਰੈਕਟਰ ਦਾ ਖੁੱਲਦਾ ਹੈਗਾ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈਗਾ, ਡਬਲ PTO ਚ ਹੈਗਾ। 5310 ਬਹੁਤ ਘੱਟ ਮਿਲਦਾ ਹੈਗਾ ਤੇ ਨਾਲ ਦੇ ਟਾਇਰਾਂ 'ਚ ਟਰੈਕਟਰ, ਟੌਪ ਮਾਡਲ ਟਰੈਕਟਰ ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਡਬਲ ਡਿਸਟ੍ਰੀਬਿਊਟਰ ਤੇ ਹੁੱਕ ਵਗੈਰਾ ਤੁਸੀਂ ਵੇਖ ਸਕਦੇ ਹੋ, ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਇਹਦਾ, ਮਗਰਾਟਾਂ ਵਗੈਰਾ ਦਾ ਟਰੈਕਟਰ ਜਿਹੜਾ ਪੂਰਾ ਸਾਫ਼ ਪਿਆ ਹਿੱਸੇ ਦਾ ਵਗੈਰਾ ਦਾ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਇਧਰਲੀ ਸਾਈਡ ਤੇ 855 ਦੀ, 19 ਮਾਡਲ ਆ, ਨਾਲ ਦੇ ਟਾਇਰ ਆ ਇਹ ਟਰੈਕਟਰ ਦੇ ਵੀ, ਇਹ ਵੀ ਡਬਲ ਡਿਸਟ੍ਰੀਬਿਊਟਰ ਚ ਹੈਗਾ ਤੇ ਪੂਰਾ ਸਾਫ਼ ਕੰਡੀਸ਼ਨ ਦਾ ਇਹ ਪਿਆ ਹੈਗਾ, ਸ਼ੋਰੂਮ ਕੰਡੀਸ਼ਨ ਪਈ ਆ ਟਰੈਕਟਰ ਦੀ। ਤੇ BK ਦੇ ਟਾਇਰਾਂ ਦੇ ਵਿੱਚ ਹੈਗਾ ਤੇ ਰਿੰਬਾਂ ਵਗੈਰਾ ਦਾ ਟਰੈਕਟਰ ਉਹ ਪੂਰਾ ਸਾਫ਼ ਪਿਆ। 19 ਮਾਡਲ 855 ਤੇ ਪੰਜਾਬ ਨੰਬਰ ਆ, ਫਸਟ ਪਾਰਟੀ ਹੈ ਨਾ ਜੀ।
ਫਸਟ ਪਾਰਟੀ, 1200 ਘੰਟਾ ਚੱਲਿਆ।
1200 ਘੰਟਾ ਜਿਹੜਾ ਇਹ ਟਰੈਕਟਰ ਹੈਗਾ ਉਹ ਚੱਲਿਆ ਹੋਇਆ। 855 19 ਮਾਡਲ 1200 ਘੰਟਾ ਚੱਲਿਆ ਹੋਇਆ ਤੇ ਉਹ 2000 ਘੰਟਾ ਚੱਲਿਆ ਹੋਇਆ 5310 John Deere top model tractor ਆ, ਡਬਲ ਡਿਸਟ੍ਰੀਬਿਊਟਰ 'ਚ ਤੇ ਡਬਲ PTO ਦੇ ਵਿੱਚ। ਤੇ ਜੇ ਗੱਲ ਆਪਾਂ ਰੇਟ ਦੀ ਕਰੀਏ ਟਰੈਕਟਰਾਂ ਦੀ ਤਾਂ ਆਹ ਟਰੈਕਟਰ ਦਾ ਰੇਟ ਹੈ ਜਿਹੜਾ 6,70,000 ਰੁਪਿਆ ਰੱਖਿਆ ਹੋਇਆ, ਬਾਕੀ ਮੌਕੇ ਤੇ ਲੈਸ ਆ ਜਿਹੜਾ ਰੇਟ ਉਹ ਹੋ ਜਾਊਗਾ। ਤੇ 6,70,000 ਰੁਪਿਆ ਰੱਖਿਆ ਤੇ ਆਹ ਟਰੈਕਟਰ ਦੀ ਡਿਮਾਂਡ ਹੈ ਜਿਹੜੀ 6,45,000 ਰੁਪਿਆ ਡਿਮਾਂਡ ਜਿਹੜੀ ਰੱਖੀ ਹੈ 645 19 ਮਾਡਲ ਦੀ। ਤੇ 17 ਮਾਡਲ ਦੀ 6,70,000 ਰੁਪਿਆ ਡਿਮਾਂਡ ਆ ਮਿੱਤਰੋ ਜੌਂਡੀਅਰ ਦੀ, ਅਮਰੀਕਨ ਝੋਟੇ ਦੀ। ਤੇ ਆਹ ਜਿਹੜਾ ਟਮਾਟਰੀ ਆ, ਲਾਲ ਟਮਾਟਰੀ ਮੋਹਾਲੀ ਵਾਲਾ, ਇਹਦੀ ਡਿਮਾਂਡ ਜਿਹੜੀ ਉਹ 6,45,000 ਰੁਪਿਆ। ਤੇ ਟਾਇਰ ਵਗੈਰਾ ਟਰੈਕਟਰ ਦੇ ਨਾਲ ਦੇ ਨੇ ਇਹਦੇ, ਤੇ ਵਾਹ ਕੇ ਚਲਾ ਕੇ ਤੁਸੀਂ ਲਿਜਾ ਸਕਦੇ ਹੋ ਟਰੈਕਟਰ, ਚੈੱਕ ਕਰਕੇ ਓਕੇ। ਜਮਾਂ ਨਵੇਂ ਟਰੈਕਟਰ ਨੇ, ਸ਼ੋਰੂਮ ਕੰਡੀਸ਼ਨ ਦੇ ਟਰੈਕਟਰ ਨੇ, ਗੇਅਰ ਇੰਜਨ ਦੇ ਜਮਾਂ ਬਿਲਕੁਲ ਓਕੇ, ਫੁੱਲ ਜ਼ਿੰਮੇਵਾਰੀ ਵਾਲੇ ਟਰੈਕਟਰ ਨੇ। ਜਿਹੜੇ ਵੀ ਵੀਰ ਨੂੰ ਚਾਹੀਦਾ ਨਾ, ਨੰਬਰ ਆ ਸਕਰੀਨ ਦੇ ਉੱਤੇ ਚੱਲੀ ਜਾਂਦਾ ਬਈ, ਚੱਕ ਕੇ ਕੰਟੈਕਟ ਕਰ ਲਓ। ਤੇ ਪਿੰਡ ਉਪਲੀ, ਜ਼ਿਲ੍ਹਾ ਬਰਨਾਲਾ ਹੈਗਾ। ਤੇ ਜਿਹੜੇ ਵੀ ਵੀਰ ਨੂੰ ਚਾਹੀਦਾ ਨਾ ਦੋਨੇ ਟਰੈਕਟਰ, ਤੇ ਇੱਕ ਖੜਾ ਉਧਰਲੀ ਸਾਈਡ ਤੇ ਫੋਰਡ 3700, ਜੇ ਕਿਸੇ ਵੀਰ ਨੇ ਤਿਆਰ ਕਰਵਾਉਣਾ ਨਾ, ਉਹ 90 ਮਾਡਲ ਹੈਗਾ। ਤੇ ਉਹਦਾ ਰੇਟ ਕੀ ਹੈਗਾ? 1,25,000 ਰੁਪਿਆ ਡਿਮਾਂਡ ਆ ਜਿਹੜੀ ਉਹ ਰੱਖੀ ਹੋਈ ਆ ਫੋਰਡ 3700 ਦੀ। ਤੇ ਡਬਲ ਕਲੱਚ ਟਰੈਕਟਰ ਜਿਹੜਾ ਕਰਿਆ ਹੋਇਆ ਹੈਗਾ।
ਹਾਂ, ਸਿੰਗਲ 'ਚ ਹੀ ਆ, ਉਹੀ ਕਹਿਤਾ। ਤੇ ਮਤਲਬ ਸਿੰਗਲ ਕਲੱਚ 'ਚ ਆ, ਪਹਿਲਾਂ ਉਹ ਕਹਿਤਾ ਸਾਡੇ ਬੰਦੇ ਨੇ। ਤੇ ਬਾਡੀ ਪੱਖੋਂ ਟਰੈਕਟਰ ਦਾ ਪੂਰਾ ਸਾਫ ਬਈ ਜੀ, ਜਿਹੜੇ ਵੀ ਵੀਰ ਨੇ ਕਿਸੇ ਨੇ ਮੋਡੀਫਾਈ ਕਰਨਾ ਨਾ, ਤਾਂ ਟਰੈਕਟਰ ਤੁਸੀਂ ਲਿਜਾ ਸਕਦੇ ਹੋ। ਪੱਕੇ ਟਾਇਰਾਂ 'ਚ ਆ ਤੇ ਪਿਛਲੇ ਟਾਇਰ ਅੱਧੇ ਪਏ ਨੇ ਤੇ ਮੂਹਰਲੇ ਵੀ ਅੱਧਿਆਂ ਤੋਂ ਵੱਧ ਪਏ ਨੇ। ਮੂਹਰਲੇ ਤਾਂ ਨਵੇਂ ਨੇ ਤੇ ਪਿਛਲੇ ਅੱਧਿਆਂ ਤੋਂ ਵੱਧ ਪਏ ਨੇ। ਤੇ ਮੂਹਰਲੇ ਗੁੱਡਈਅਰ ਦੇ ਨੇ, ਪਿਛਲੇ MRF ਦੇ ਨੇ। 1,25,000 ਰੁਪਏ ਡਿਮਾਂਡ ਆ ਜਿਹੜੀ ਫੋਰਡ 3700 ਦੀ ਉਹ ਰੱਖੀ ਹੋਈ ਆ। ਜਿਹੜੇ ਵੀਰ ਨੂੰ ਚਾਹੀਦਾ ਕੰਟੈਕਟ ਕਰ ਲਿਓ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਤੇ ਇੱਧਰ ਗੱਲ ਕਰਦੇ ਮੈਂ 6,70,000 ਤੇ ਉਹਦੀ ਡਿਮਾਂਡ ਜਿਹੜੀ 6,45,000 ਰੁਪਏ 855 ਦੀ ਰੇਟ ਆ ਜਿਹੜਾ ਉਹ ਰੱਖਿਆ ਹੋਇਆ ਬਈ। ਜਿਹੜੇ ਵੀ ਵੀਰ ਨੂੰ ਚਾਹੀਦਾ ਨਾ, ਪਿੰਡ ਉਪਲੀ ਆ, ਜ਼ਿਲ੍ਹਾ ਬਰਨਾਲਾ ਗਾ, ਤੇ ਕੰਟੈਕਟ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋਗੇ। ਤੇ ਨੰਬਰ ਟਾਈਟਲ ਦੇ ਉੱਤੇ ਦਿੱਤਾ। ਚਲੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ YouTube ਤੇ ਜਾ ਕੇ ਮਾਲਵਾ ਟਰੈਕਟਰ ਨੂੰ ਫੋਲੋ ਜ਼ਰੂਰ ਕਰ ਲਓ, ਸਬਸਕ੍ਰਾਈਬ, ਤਾਂ ਜੋ ਨਵੀਂ ਅਪਡੇਟ ਤੁਹਾਨੂੰ ਪਹਿਲਾਂ ਮਿਲ ਸਕੇ। ਜੌਂਡੀਅਰ 17 ਮਾਡਲ ਆ ਤੇ 855 ਜਿਹੜਾ 19 ਮਾਡਲ ਟਰੈਕਟਰ ਸੇਲ ਨੇ। ਇਹਦਾ ਰੇਟ ਆ ਜਿਹੜਾ 6,70,000 ਆ ਤੇ ਇਹਦਾ 6,45,000 ਰੁਪਏ ਡਿਮਾਂਡ ਆ। ਤੇ ਕਰ ਲਓ ਬਾਈ ਕੰਟੈਕਟ ਜਿਹੜੇ ਵੀ ਵੀਰ ਨੂੰ ਚਾਹੀਦਾ। ਦੋਨੇ ਟਰੈਕਟਰ ਖੜੇ ਨੇ, ਪੂਰੇ ਸਾਫ ਕੰਡੀਸ਼ਨ ਦੇ ਨੇ ਤੇ ਕਰ ਦਿਓ ਵੀਡੀਓ ਨੂੰ ਸ਼ੇਅਰ।